ਰੱਖੜੀ ਦੇ ਤਿਉਹਾਰ ਨੂੰ ਲੈ ਕੇ ਸਮਾਣਾ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਖੂਬ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਪਹਿਲਾਂ ਦੇ ਸਮਿਆਂ ਦੇ ਵਿੱਚ ਧਾਗਾ ਹੀ ਬੰਨਿਆ ਜਾਂਦਾ ਸੀ, ਪਰ ਹੁਣ ਜ਼ਮਾਨਾ ਮਾਡਰਨ ਹੋਣ ਦੇ ਨਾਲ-ਨਾਲ ਬਾਜ਼ਾਰਾਂ ਦੇ ਵਿੱਚ ਸੁੰਦਰ-ਸੁੰਦਰ ਧਾਗਿਆਂ ਦੇ ਉੱਪਰ ਮੋਤੀ ਜੜਨ ਦੇ ਨਾਲ ਬੜੇ ਹੀ ਖੂਬਸੂਰਤ ਰੱਖੜੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਇਸ ਮੌਕੇ ਤੇ ਬਾਜ਼ਾਰਾਂ ਦੇ ਵਿੱਚ ਕੇਵਲ ਰੱਖੜੀਆਂ ਹੀ ਨਹੀਂ, ਸਗੋਂ ਮਿਠਾਈਆਂ ਦੀ ਵੀ ਖੂਬ ਖਰੀਦਦਾਰੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿ ਮਿਠਾਈ ਦੀਆਂ ਦੁਕਾਨਾਂ ਦੇ ਉੱਪਰ ਵੀ ਖੂਬ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਇਸ ਮੌਕੇ ਤੇ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਕਿ ਇਸ ਵਾਰ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਮਹਿਲਾਵਾਂ ਵੱਡੇ ਪੱਧਰ ਤੇ ਖਰੀਦਦਾਰੀ ਕਰ ਰਹੀਆਂ ਨੇ। ਉੱਥੇ ਹੀ ਖਰੀਦਦਾਰੀ ਕਰਨ ਦੇ ਲਈ ਪਹੁੰਚੀ ਡਿੰਪਲ ਗੁਪਤਾ ਤੇ ਪ੍ਰੀਤੀ ਨੇ ਦੱਸਿਆ ਕਿ ਇਹ ਤਿਉਹਾਰ ਸਾਰੀ ਜ਼ਿੰਦਗੀ ਨਹੀਂ ਭੁਲਾਇਆ ਜਾ ਸਕਦਾ। ਉਹਨਾਂ ਆਖਿਆ ਕਿ ਅਸੀਂ ਹਰ ਸਾਲ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਦੇ ਲਈ ਜਾਂਦੇ ਹਾਂ ਅਤੇ ਉਹਨਾਂ ਦੀ ਲੰਬੀ ਉਮਰ ਦੀ ਮਨੋਕਾਮਨਾ ਕਰਦੇ ਹਾਂ।
ਆਸ਼ੂ ਜੀ, ਬਾਜ਼ਾਰ ਦੇ ਵਿੱਚ ਰੱਖੜੀ ਦਾ ਤਿਉਹਾਰ ਹੈ, ਨੇੜੇ ਆ ਚੁੱਕਿਆ ਹੈ, ਕਿੱਦਾਂ ਦੀ ਇਸ ਟਾਈਮ ਗਾਹਕੀ ਚੱਲ ਰਹੀ ਹੈ?
ਗਾਹਕ ਬਹੁਤ ਅੱਛਾ ਚੱਲ ਰਿਹਾ ਹੈ ਔਰ ਸਾਰੇ ਭੈਣਾਂ ਨੂੰ ਰੱਖੜੀ ਦੀ ਬਹੁਤ ਬਹੁਤ ਵਧਾਈਆਂ। ਔਰ ਇਹ ਰੱਖੜੀ ਦਾ ਤਿਉਹਾਰ ਜਿਹੜਾ ਹੈਗਾ, ਆਪਣੇ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਹੈ। ਜਿਹੜੀ ਵੀ ਭੈਣ ਕਿੱਥੇ ਬੈਠੀ ਹੈ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਨੇ, ਆਪਣਾ ਕਿੱਥੇ ਵੀ ਬੈਠੀਆਂ, ਉਹਨਾਂ ਨੂੰ ਤਿਉਹਾਰ ਮਨਾਉਣਾ ਚਾਹੀਦਾ, ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣੀ ਚਾਹੀਦੀ ਹੈ। ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ।
ਰੱਖੜੀ ਦਾ ਤਿਉਹਾਰ ਸਾਵਨ ਦੇ ਪੂਰਨਮਾਸ਼ੀ ਵਾਲੇ ਦਿਨ ਮਨਾਇਆ ਜਾਂਦਾ ਹੈ। ਇਹ ਬਹੁਤ ਹੀ ਇੱਕ ਪਵਿੱਤਰ ਤਿਉਹਾਰ ਹੈ। ਭੈਣਾਂ ਆਪਣੇ ਭਾਈ ਦੇ ਕਲਾਈ 'ਤੇ ਰਾਖੀ ਬੰਨ੍ਹ ਕੇ ਉਹਨਾਂ ਤੋਂ ਰਕਸ਼ਾ ਦਾ ਵਾਅਦਾ ਲੈਂਦੀਆਂ ਔਰ ਉਹਨਾਂ ਦੀ ਲੰਬੀ ਉਮਰ ਲਈ ਕਾਮਨਾ ਕਰਦੀਆਂ। ਇਹ ਸ਼ੁਰੂ ਤੋਂ ਹੀ ਤਿਉਹਾਰ ਚੱਲਿਆ ਆ ਰਿਹਾ। ਪਹਿਲੇ ਤਾਂ ਸਿੰਪਲ ਮੌਲੀ ਦਾ ਧਾਗਾ ਬੰਨ੍ਹ ਕੇ ਭੈਣਾਂ ਤਿਉਹਾਰ ਮਨਾ ਲੈਂਦੀਆਂ ਸੀ। ਅੱਜ ਕੱਲ੍ਹ ਜਿਵੇਂ ਜਿਵੇਂ ਵਧੀ ਜਾ ਰਿਹਾ ਹੈ, ਸਾਰਾ ਅਪਗ੍ਰੇਡ ਹੋਈ ਜਾ ਰਿਹਾ। ਹੁਣ ਬਹੁਤ ਤਰ੍ਹਾਂ ਦੀਆਂ ਫੈਂਸੀ ਰਾਖੀਆਂ ਤਿਉਹਾਰਾਂ 'ਤੇ ਅਵੇਲੇਬਲ ਹੈ ਬਾਜ਼ਾਰ 'ਚ। ਉਹ ਲੈਣ ਜਾਂਦੀਆਂ, ਸ਼ੋਪਿੰਗ ਕਰਦੀਆਂ, ਬੜੇ ਚਾਅ ਨਾਲ ਆਪਣੇ ਭਰਾਵਾਂ ਲਈ ਇੱਕ ਚੁਣ ਚੁਣ ਕੇ ਇੱਕ ਇੱਕ ਰਾਖੀ ਦਾ ਲੈ ਕੇ ਆਉਂਦੀਆਂ। ਮਿਠਾਈ, ਚੋਕਲੇਟਸ, ਹਰ ਚੀਜ਼ ਅੱਗੇ ਅੱਗੇ ਵਧੀ ਜਾ ਰਹੀ ਹੈ, ਉੱਦਾਂ ਹੀ ਤਿਉਹਾਰ ਮਨਾਇਆ ਜਾ ਰਿਹਾ ਅੱਜ ਕੱਲ੍ਹ। ਖੁਸ਼ੀ।
ਤੇ ਭੈਣ ਦਾ ਪ੍ਰਤੀਕ ਤਿਉਹਾਰ ਜਿਹੜਾ ਕੱਲ ਮਨਾਉਣ ਜਾ ਰਹੇ ਹਾਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਖੁਸ਼ੀਆਂ ਮਨਾਉਣੀ ਚਾਹੀਦੀ ਹੈ ਲੋਕਾਂ ਨੂੰ?
ਹਾਂਜੀ, ਮੈਂ ਪਹਿਲਾਂ ਤਾਂ ਸਾਰਿਆਂ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਤੇ ਜਿਹੜਾ ਇਹ ਭਾਈ ਤੇ ਭੈਣ ਦੇ ਪਿਆ ਤਿਉਹਾਰ ਹੈ ਰਕਸ਼ਾ ਬੰਧਨ, ਇਹ ਮਤਲਬ ਇੱਕ ਭੈਣ ਆਪਣੇ ਭਰਾ ਦੀ ਲੰਬੀ ਉਮਰ ਲਈ ਰਕਸ਼ਾ ਬੰਧਨ ਦਾ ਰਕਸ਼ਾ ਬੰਧਨ ਮਨਾਉਂਦੀ ਹੈ ਅਤੇ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ। ਪਰ ਅੱਜ ਕੱਲ੍ਹ ਇਹ ਜਿਹੜਾ ਤਿਉਹਾਰ ਹੈ, ਦੇਸ਼ ਵਿਦੇਸ਼ ਦੇ ਵਿੱਚ ਵੀ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਭੈਣ ਭਰਾ WhatsApp ਰਾਹੀਂ, ਵੀਡੀਓ ਕਾਲ ਰਾਹੀਂ ਇੱਕ ਦੂਜੇ ਨਾਲ ਰੱਖੜੀ ਬੰਨ੍ਹਦੇ ਨੇ WhatsApp 'ਤੇ, ਵੀਡੀਓ ਕਾਲ 'ਤੇ, WhatsApp 'ਤੇ। ਅਤੇ ਮੈਂ ਸਭ ਨੂੰ ਇਹੀ ਮਤਲਬ ਕਿ ਆਪਣੇ ਮਨੋਂ ਪ੍ਰੇਅਰ ਕਰਦੀ ਹਾਂ ਕਿ ਪਰਮਾਤਮਾ ਜਿਹੜਾ ਸਭ ਦੇ ਭੈਣ ਭਾਈ ਨੂੰ ਸਲਾਮਤ ਰੱਖੇ ਅਤੇ ਜਿਹੜਾ ਕੱਲ੍ਹ ਇਹ ਰੱਖੜੀ ਦਾ ਤਿਉਹਾਰ ਹੈ ਆਉਣ ਵਾਲਾ, ਅਸੀਂ ਸਾਰੇ ਬੜੇ ਧੂਮਧਾਮ ਨਾਲ ਅਤੇ ਖੁਸ਼ੀਆਂ ਨਾਲ ਮਨਾਈਏ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।